ਜਿੰਨਾ ਜ਼ਿਆਦਾ ਪਾਣੀ ਆਪਾਂ ਸੁਕਾ ਕੇ ਬਣਾਵਾਂਗੇ, ਓਨਾ ਹੀ ਜ਼ਿਆਦਾ ਗਜਰੇਲਾ ਟੇਸਟੀ ਬਣੇਗਾ ਤੇ ਲੰਬੇ ਸਮੇਂ ਤੱਕ ਆਪਾਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Vegetable Festival cooking channel ਦੇ ਉੱਤੇ। ਅੱਜ ਮੈਂ ਤੁਹਾਡੇ ਨਾਲ ਗਜਰੇਲੇ ਦੀ ਰੈਸਪੀ ਸ਼ੇਅਰ ਕਰਾਂਗੀ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਆਪਾਂ ਇਹ ਗਜਰੇਲਾ ਬਣਾ ਕੇ ਤਿਆਰ ਕਰਾਂਗੇ। ਗਜਰੇਲਾ ਬਣਾਉਣ ਵਾਸਤੇ ਇੱਥੇ ਮੈਂ 2 ਕਿਲੋ ਗਾਜਰਾਂ ਲਈਆਂ ਨੇ ਤੇ ਗਾਜਰਾਂ ਬਿਲਕੁਲ ਇਸੇ ਤਰੀਕੇ ਨਾਲ ਲਾਲ ਰੰਗ ਦੀਆਂ ਹੋਣੀਆਂ ਚਾਹੀਦੀਆਂ ਨੇ। ਨਾਲ ਹੀ ਇੱਥੇ ਮੈਂ 400 ਗ੍ਰਾਮ ਖੋਆ, ਖੰਡ ਆਪਾਂ ਸਵਾਦ ਅਨੁਸਾਰ ਪਾ ਲਾਂਗੇ। ਥੋੜ੍ਹੇ ਜਿਹੇ ਡਰਾਈ ਫਰੂਟ ਲਏ ਨੇ, ਇਹ ਵੀ ਆਪਾਂ ਆਪਣੇ ਸਵਾਦ ਅਨੁਸਾਰ ਜਿੰਨੇ ਪਾਉਣੇ ਪਾ ਸਕਦੇ ਹਾਂ। ਗਾਜਰਾਂ ਨੂੰ ਆਪਾਂ ਭੁੰਨ ਕੇ ਫੇਰ ਹੀ ਵਿੱਚ ਖੋਆ ਮਿਕਸ ਕਰਨਾ ਹੈ, ਇਸ ਲਈ ਆਪਾਂ ਗਾਜਰਾਂ ਨੂੰ ਇੱਕ ਵਾਰ ਕੱਦੂਕਸ ਕਰ ਲੈਂਦੇ ਹਾਂ। ਸਾਰੀਆਂ ਹੀ ਗਾਜਰਾਂ ਮੈਂ ਕੱਦੂਕਸ ਕਰ ਲਈਆਂ ਨੇ। ਵੀਡੀਓ ਲੰਬੀ ਨਾ ਹੋਵੇ ਇਸ ਕਰਕੇ ਮੈਂ ਸ਼ਾਰਟ ਵਿੱਚ ਤੁਹਾਨੂੰ ਦੱਸਦੀ ਪਈ ਹਾਂ। ਗਾਜਰਾਂ ਦੇ ਵਿੱਚ ਜਿਹੜਾ ਇਹ ਪੀਲਾ ਹਿੱਸਾ ਹੈ, ਇਹਨੂੰ ਆਪਾਂ ਬਿਲਕੁਲ ਨਹੀਂ ਵਰਤਣਾ ਤੇ ਗਾਜਰਾਂ ਨੂੰ ਮੀਡੀਅਮ ਸਾਈਜ਼ ਤੋਂ ਹੀ ਆਪਾਂ ਕੱਦੂਕਸ ਕਰਨਾ ਹੈ। ਨਾ ਤਾਂ ਜ਼ਿਆਦੀਆਂ ਮੋਟੀਆਂ ਰੱਖਣੀਆਂ ਨੇ ਤੇ ਨਾ ਹੀ ਬਾਹਲੀਆਂ ਆਪਾਂ ਬਰੀਕ ਕਰਨੀਆਂ ਨੇ। ਗਾਜਰਾਂ ਭੁੰਨਣ ਲਈ ਆਪਾਂ ਇੱਥੇ ਇੱਕ ਕੜਛੀ ਦੇਸੀ ਘਿਓ ਲਿਆ ਹੈ। ਹੁਣ ਜੇਕਰ ਤੁਸੀਂ ਬਿਲਕੁਲ ਵੀ ਘਿਓ ਨਹੀਂ ਪਾਉਣਾ, ਤੁਸੀਂ ਇਸੇ ਤਰੀਕੇ ਨਾਲ ਹੀ ਇਹਨਾਂ ਨੂੰ ਭੁੰਨ ਸਕਦੇ ਜੇ, ਪਰ ਥੋੜ੍ਹਾ ਜਿਹਾ ਘਿਓ ਪਾ ਦੋਗੇ ਤੇ ਜਿਹੜਾ ਗਜਰੇਲਾ ਹੈ ਉਹਦਾ ਟੇਸਟ ਹੋਰ ਜ਼ਿਆਦਾ ਵੱਧ ਜਾਂਦਾ ਹੈ ਤੇ ਗਜਰੇਲੇ ਦੇ ਵਿੱਚ ਇੱਕ ਵੱਖਰੀ ਸ਼ਾਈਨਿੰਗ ਆ ਜਾਂਦੀ ਆ। ਘਿਓ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਸਾਰੀਆਂ ਹੀ ਗਾਜਰਾਂ ਆਪਾਂ ਇੱਕ ਵਾਰ ਵਿੱਚ ਹੀ ਪਾ ਦੇਵਾਂਗੇ। ਗੈਸ ਦੀ ਫਲੇਮ ਆਪਾਂ ਇੱਥੇ ਬਿਲਕੁਲ ਹਾਈ ਤੇ ਕਰਕੇ ਫੇਰ ਹੀ ਇਹਨਾਂ ਗਾਜਰਾਂ ਨੂੰ ਭੁੰਨਣਾ ਹੈ। ਗਜਰੇਲਾ ਬਣਾਉਣ ਦੇ ਬਹੁਤ ਸਾਰੇ ਤਰੀਕੇ ਹੁੰਦੇ ਨੇ, ਪਰ ਇਹ ਜੋ ਤਰੀਕਾ ਹੈ ਬਹੁਤ ਹੀ ਜ਼ਿਆਦਾ ਸੌਖਾ ਹੈ। ਤੁਸੀਂ ਥੋੜ੍ਹਾ ਜਿਹਾ ਦੁੱਧ ਨੂੰ ਕਾੜ ਕੇ ਫਿਰ ਵੀ ਉਹਦੇ ਵਿੱਚ ਗਾਜਰਾਂ ਪਾ ਸਕਦੇ ਜੇ, ਪਰ ਇੱਥੇ ਮੈਂ ਖੋਆ ਹੀ ਜ਼ਿਆਦਾ ਮਾਤਰਾ ਵਿੱਚ ਲਿਆ ਸੀ, ਇਸ ਕਰਕੇ ਮੈਂ ਹੋਰ ਦੁੱਧ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਜੇਕਰ ਤੁਸੀਂ ਘੱਟ ਖੋਆ ਪਾਉਣਾ ਹੈ ਤੇ ਤੁਸੀਂ ਥੋੜ੍ਹਾ ਜਿਹਾ ਦੁੱਧ, ਜਿਸ ਤਰ੍ਹਾਂ ਇਹ 2 ਕਿਲੋ ਗਾਜਰਾਂ ਨੇ, ਤੁਸੀਂ 1 ਕਿਲੋ ਦੁੱਧ ਲੈ ਲਓਗੇ ਤੇ ਉਹਨੂੰ ਚੰਗੀ ਤਰ੍ਹਾਂ ਗਾੜ੍ਹਾ ਕਰਕੇ ਤੇ ਗਾਜਰਾਂ ਨੂੰ ਭੁੰਨ ਕੇ ਉਹ ਦੁੱਧ ਦੇ ਵਿੱਚ ਤੁਸੀਂ ਮਿਲਾ ਦੇਣਾ ਹੈ ਤੇ ਨਾਲ ਹੀ ਉਹਦੇ ਵਿੱਚ ਤੁਸੀਂ ਜੋ ਖੋਆ ਹੋਊਗਾ ਉਹਨੂੰ ਮਿਕਸ ਕਰ ਦੇਣਾ ਹੈ। 7 ਤੋਂ 8 ਮਿੰਟ ਹੋ ਗਏ ਨੇ, ਗਾਜਰਾਂ ਨੇ ਕਾਫੀ ਪਾਣੀ ਛੱਡਿਆ ਹੈ। ਜਿੰਨਾ ਵੀ ਪਾਣੀ ਹੋਏਗਾ, ਆਪਾਂ ਇਸੇ ਤਰੀਕੇ ਨਾਲ ਗਾਜਰ ਨੂੰ ਲਗਾਤਾਰ ਹਿਲਾਉਂਦੇ ਹੋਏ ਪਾਣੀ ਨੂੰ ਸੁਕਾ ਲੈਣਾ ਹੈ। ਜਦੋਂ ਗਾਜਰ ਦਾ ਪਾਣੀ ਸੁੱਕ ਜਾਏਗਾ, ਫਿਰ ਹੀ ਆਪਾਂ ਇਹਦੇ ਵਿੱਚ ਖੰਡ ਪਾਉਣੀ ਆ।
ਗਾਜਰਾਂ ਦੇ ਵਿਚਲਾ ਪਾਣੀ ਤਾਂ ਚੰਗੀ ਤਰ੍ਹਾਂ ਸੁੱਕ ਚੁੱਕਾ ਹੈ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਖੰਡ ਪਾ ਦੇਵਾਂਗੇ। ਇੱਥੇ ਮੈਂ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਖੰਡ ਲਈ ਆ ਤੇ ਤੁਸੀਂ ਆਪਣੇ ਸਵਾਦ ਅਨੁਸਾਰ ਖੰਡ ਵੱਧ ਘੱਟ ਕਰਕੇ ਲੈ ਸਕਦੇ ਜੇ। ਨਾਲ ਹੀ ਇੱਥੇ ਆਪਾਂ 4 ਤੋਂ 5 ਹਰੀਆਂ ਇਲਾਇਚੀਆਂ ਕੁੱਟ ਕੇ ਉਹ ਪਾ ਦਿੱਤੀਆਂ ਨੇ। ਇਹ ਬਿਲਕੁਲ ਆਪਸ਼ਨਲ ਹੈ, ਪਰ ਜੋ ਇਲਾਚੀਆਂ ਹੁੰਦੀਆਂ ਨੇ ਇਹਦੇ ਨਾਲ ਕੋਈ ਵੀ ਆਪਾਂ ਜੇਕਰ ਸਵੀਟ ਡਿਸ਼ ਬਣਾਉਂਦੇ ਹਾਂ ਤੇ ਉਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਹੁਣ ਆਪਾਂ ਖੰਡ ਨੂੰ ਵੀ ਚੰਗੀ ਤਰ੍ਹਾਂ ਇੱਕ ਵਾਰ ਗਾਜਰਾਂ ਵਿੱਚ ਮਿਕਸ ਕਰ ਦਾਂਗੇ। ਥੋੜ੍ਹੇ ਜਿਹੇ ਸਮੇਂ ਵਿੱਚ ਹੀ ਇਹ ਖੰਡ ਵੀ ਚੰਗੀ ਤਰ੍ਹਾਂ ਆਪਣਾ ਪਾਣੀ ਛੱਡ ਦੇਵੇਗੀ। 5 ਮਿੰਟਾਂ ਦੇ ਵਿੱਚ ਖੰਡ ਨੇ ਜਿੰਨਾ ਪਾਣੀ ਛੱਡਣਾ ਸੀ ਛੱਡ ਦਿੱਤਾ ਹੈ, ਤੁਸੀਂ ਦੇਖੋ। ਹੁਣ ਆਪਾਂ ਇਸ ਪਾਣੀ ਨੂੰ ਚੰਗੀ ਤਰੀਕੇ ਨਾਲ ਗਾਜਰਾਂ ਦੇ ਵਿੱਚ ਹੀ ਸੁਕਾ ਦੇਣਾ ਹੈ। ਗੈਸ ਦੀ ਫਲੇਮ ਆਪਾਂ ਇੱਥੇ ਬਿਲਕੁਲ ਹਾਈ ਤੇ ਰੱਖਾਂਗੇ। 5 ਤੋਂ 7 ਮਿੰਟ ਜਿੰਨਾ ਸਮਾਂ ਲੱਗਦਾ ਏ, ਪਾਣੀ ਸੁੱਕ ਜਾਂਦਾ ਏ। ਜਿੰਨਾ ਜ਼ਿਆਦਾ ਪਾਣੀ ਆਪਾਂ ਸੁਕਾ ਕੇ ਬਣਾਵਾਂਗੇ, ਓਨਾ ਹੀ ਜ਼ਿਆਦਾ ਗਜਰੇਲਾ ਟੇਸਟੀ ਬਣੇਗਾ ਤੇ ਲੰਬੇ ਸਮੇਂ ਤੱਕ ਆਪਾਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਬਿਲਕੁਲ ਗਾਜਰਾਂ ਆਪਣੀਆਂ ਰੈਡੀ ਹੋ ਚੁੱਕੀਆਂ ਨੇ। ਹੁਣ ਇੱਥੇ ਮੈਂ ਡਰਾਈ ਫਰੂਟ ਪਾ ਦਿੱਤੇ ਨੇ। ਇਹ ਬਿਲਕੁਲ ਆਪਸ਼ਨਲ ਨੇ, ਜੇਕਰ ਤੁਸੀਂ ਪਾਉਣਾ ਚਾਹੋ ਤਾਂ ਹੀ ਪਾ ਸਕਦੇ ਜੇ। ਨਾਲ ਹੀ ਆਪਾਂ ਇਹਦੇ ਵਿੱਚ ਖੋਆ ਪਾ ਦਾਂਗੇ। ਖੋਏ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਤੋੜ ਕੇ ਵੀ ਪਾ ਸਕਦੇ ਜੇ, ਪਰ ਗਾਜਰਾਂ ਕਾਫੀ ਗਰਮ ਨੇ ਤੇ ਖੋਏ ਨੇ ਚੰਗੀ ਤਰ੍ਹਾਂ ਮੈਲਟ ਹੋ ਜਾਣਾ ਹੈ। ਥੋੜ੍ਹਾ ਜਿਹਾ ਇਹਨੂੰ ਆਪਾਂ ਨਾਲ ਦੀ ਨਾਲ ਤੋੜਦੇ ਹੋਏ ਚੰਗੇ ਤਰੀਕੇ ਦੇ ਨਾਲ ਗਾਜਰਾਂ ਦੇ ਵਿੱਚ ਮਿਲਾ ਦੇਵਾਂਗੇ। ਖੋਆ ਵੀ ਤੁਸੀਂ ਵੱਧ ਘੱਟ ਲੈ ਸਕਦੇ ਜੇ। ਗਜਰੇਲਾ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੁੰਦਾ ਏ ਤੇ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਗਜਰੇਲਾ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਜਦੋਂ ਵੀ ਮੇਰੀ ਕੋਈ ਨਵੀਂ ਵੀਡੀਓ ਆਏਗੀ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇਗਾ। ਇੱਥੇ ਆਪਾਂ ਗੈਸ ਨੂੰ ਬੰਦ ਕਰ ਦਿੱਤਾ ਏ ਤੇ ਗਰਮ-ਗਰਮ ਗਾਜਰਾਂ ਦੇ ਵਿੱਚ ਖੋਏ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਲਾ ਦਿੱਤਾ ਏ। ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨੀ ਆ ਕਿ ਜੇਕਰ ਤੁਸੀਂ ਡਰਾਈ ਫਰੂਟ ਥੋੜ੍ਹੇ ਜਿਹੇ ਭੁੰਨ ਕੇ ਫੇਰ ਪਾ ਦੋਗੇ ਤੇ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਟੇਸਟ ਮਿਲੇਗਾ, ਪਰ ਮੈਂ ਇਸੇ ਤਰੀਕੇ ਨਾਲ ਕੱਚੇ ਹੀ ਡਰਾਈ ਫਰੂਟ ਪਾਏ ਸੀ।
20 ਤੋਂ 25 ਮਿੰਟ ਜਿੰਨਾ ਸਮਾਂ ਲੱਗਾ ਸੀ, ਗਜਰੇਲਾ ਬਣ ਕੇ ਬਿਲਕੁਲ ਰੈਡੀ ਆ। ਮੈਂ ਇੱਕ ਵਾਰ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੀ ਆ। ਜੇਕਰ ਤੁਹਾਨੂੰ ਗਜਰੇਲੇ ਦੀ ਇਹ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।